ਭੈਣ ਭਰਾਵਾਂ ਦੀਆਂ ਮ੍ਰਿਤਕ ਦੇਹਾਂ ਜਦੋਂ ਸ਼ਮਸ਼ਾਨ ਘਾਟ ਦੇ ਵਿੱਚ ਅੰਤਿਮ ਸੰਸਕਾਰ ਦੇ ਲਈ ਲਿਆਂਦੀਆਂ ਗਈਆਂ ਤਾਂ ਮਾਂ-ਪਿਓ ਦੀਆਂ ਧਾਹਾਂ ਨਿਕਲ ਗਈਆਂ। ਸਾਰਾ ਪਰਿਵਾਰ ਫੁੱਟ-ਫੁੱਟ ਕੇ ਰੋਣ ਲੱਗ ਪਿਆ ਅਤੇ ਮਾਂ ਆਖਰੀ ਵਾਰ ਆਪਣੇ ਬੱਚਿਆਂ ਨੂੰ ਘੁੱਟ-ਘੁੱਟ ਕੇ ਜੱਫੀਆਂ ਪਾ ਰਹੀ ਸੀ। ਇਹਨਾਂ ਮੋਏ ਬੱਚਿਆਂ ਨੂੰ ਉਠਾਉਣ ਦੀ ਖਾਤਰ ਉਹਨਾਂ ਦੇ ਕੋਲ ਜਾਂਦੀ ਤੇ ਕਦੇ ਉਹਨਾਂ ਨੂੰ ਚਿੰਬੜ ਜਾਂਦੀ ਸੀ।
ਇਹ ਬੰਦੇ ਕੌਣ ਸੀਗੇ ਜਿਨ੍ਹਾਂ ਮਾਰਿਆ?
ਸ਼ੀਸ਼ ਚੋਪੜੇ ਦੇ ਬੰਦੇ ਸੀ, ਸ਼ੀਸ਼ ਚੋਪੜਾ, ਹੈਪੀ ਪੱਲ।
ਕਿੰਨੇ- ਕੀ ਗੱਲ ਗੱਲ ਕੀ ਹੋਈ?
ਸਾਰੇ ਦੇ ਸਾਰੇ। ਪਤਾ ਨਹੀਂ, ਕੋਈ ਬੱਚੇ ਘਰੋਂ ਨਿਕਲਦਾ ਕਹੇ ਨੇ
ਆਪਣੇ ਘਰ ਦੇ ਹਲੇ ਮੋੜ ਤੇ ਵੀ ਨਹੀਂ ਪਹੁੰਚੇ ਸੀ ਇਹ ਭੈਣ ਭਰਾ ਕਿ ਪਹਿਲਾਂ ਹੀ ਇਹਨਾਂ ਦੇ ਉੱਪਰ ਹਮਲਾਵਰਾਂ ਦੇ ਵੱਲੋਂ ਹਮਲਾ ਕਰ ਦਿੱਤਾ। ਮਾਂ ਦੱਸਦੀ ਹੈ ਕਿ ਮੈਂ ਆਪਣੇ ਅੱਖੀਂ ਸਭ ਕੁਝ ਦੇਖਿਆ ਤੇ ਜਾ ਕੇ ਉਹਨਾਂ ਹਮਲਾਵਰਾਂ ਦੇ ਅੱਗੇ ਹੱਥ ਵੀ ਜੋੜੇ ਕਿ ਮੇਰੇ ਬੱਚਿਆਂ ਨੂੰ ਬਖਸ਼ ਦੇਵੋ, ਪਰ ਉਹਨਾਂ ਨੇ ਕਿਸੇ ਦੀ ਇੱਕ ਨਹੀਂ ਸੁਣੀ। ਫਿਰੋਜ਼ਪੁਰ ਦੇ ਵਿੱਚ ਬੀਤੇ ਦਿਨੀ ਕਾਰ ਸਵਾਰ ਪਰਿਵਾਰ ਦੇ ਉੱਪਰ ਅੰਨ੍ਹੇਵਾਹ ਗੋਲੀਆਂ ਚਲਾ ਕੇ ਚਚੇਰੇ ਭੈਣ ਭਰਾਵਾਂ, ਜਿਸ ਦੇ ਵਿੱਚ ਦਿਲਦੀਪ, ਜਸਪ੍ਰੀਤ ਅਤੇ ਆਕਾਸ਼ਦੀਪ ਦੀ ਜਾਨ ਗਈ। ਤਿੰਨਾਂ ਦਾ ਹੀ ਅੱਜ ਅੰਤਿਮ ਸੰਸਕਾਰ ਕੀਤਾ ਗਿਆ। ਸ਼ਮਸ਼ਾਨ ਘਾਟ ਦੇ ਵਿੱਚ ਇਹਨਾਂ ਦੀਆਂ ਮ੍ਰਿਤਕ ਦੇਹਾਂ ਨੂੰ ਦੇਖ ਕੇ ਮਾਪਿਓ ਧਾਹਾਂ ਮਾਰ-ਮਾਰ ਰੋ ਰਹੇ ਸੀ ਅਤੇ ਉਹ ਮਾਂ ਵਿਚਾਰੀ ਕੀ ਕਰੇ ਜਿਸ ਨੇ ਆਪਣਾ ਪਤੀ ਅਤੇ ਆਪਣੀ ਇਹ ਧੀ, ਜਿਸ ਦਾ ਕਿ ਵਿਆਹ ਘਰ ਦੇ ਵਿੱਚ ਰੱਖਿਆ ਹੋਇਆ ਸੀ, ਉਸ ਨੂੰ ਗਵਾ ਦਿੱਤਾ। ਦੋਵੇਂ ਹੀ ਭੈਣ ਭਰਾਵਾਂ ਦੀਆਂ ਦੇਹਾਂ ਦਾ ਇਕੱਠਿਆਂ ਸੰਸਕਾਰ ਕੀਤਾ ਗਿਆ। ਦੱਸ ਦਈਏ ਕਿ ਫਿਰੋਜ਼ਪੁਰ ਸ਼ਹਿਰ ਦੇ ਗੁਰਦੁਆਰਾ ਸ੍ਰੀ ਅਕਾਲਗੜ੍ਹ ਸਾਹਿਬ ਨੇੜੇ ਮੰਗਲਵਾਰ ਦੁਪਹਿਰ ਨੂੰ ਮੋਟਰਸਾਈਕਲ ਸਵਾਰਾਂ ਨੇ ਕਾਰ ਦੇ ਵਿੱਚ ਜਾ ਰਹੇ ਇੱਕੋ ਪਰਿਵਾਰ ਦੇ ਪੰਜ ਜਾਣਿਆਂ ਦੇ ਉੱਪਰ ਅੰਨ੍ਹੇਵਾਹ ਹਮਲਾ ਕਰ ਦਿੱਤਾ ਸੀ, ਜਿਸ ਦੇ ਵਿੱਚ ਦਿਲਦੀਪ ਸਿੰਘ, ਜਸਪ੍ਰੀਤ ਕੌਰ ਉਮਰ ਪੱਚੀ ਸਾਲ, ਆਕਾਸ਼ਦੀਪ ਸਿੰਘ, ਤਿੰਨਾਂ ਦੀ ਹੀ ਜਾਨ ਚਲੀ ਗਈ। ਗੁਰਦੁਆਰਾ ਅਕਾਲਗੜ੍ਹ ਸਾਹਿਬ ਫਿਰੋਜ਼ਪੁਰ ਸ਼ਹਿਰ ਦੇ ਹਸਪਤਾਲ ਦੇ ਵਿੱਚ ਹਾਲਾਂਕਿ ਮੁੰਡਿਆਂ ਨੂੰ ਲਿਜਾਇਆ ਗਿਆ ਸੀ, ਪਰ ਉਹਨਾਂ ਨੇ ਦਮ ਤੋੜ ਦਿੱਤਾ। ਇਸ ਪਰਿਵਾਰ ਦੇ ਦੋ ਹੋਰ ਜ਼ਖਮੀ ਹਸਪਤਾਲ ਦੇ ਵਿੱਚ ਭਰਤੀ ਨੇ, ਜਿਨ੍ਹਾਂ ਦੀ ਹਾਲਤ ਨਾਜ਼ੁਕ ਦੱਸੀ ਜਾ ਰਹੀ ਹੈ। ਦੱਸਿਆ ਇਹ ਵੀ ਜਾ ਰਿਹਾ ਹੈ ਕਿ ਮ੍ਰਿਤਕ ਲੜਕੀ ਜਸਪ੍ਰੀਤ ਕੌਰ ਦਾ ਇੱਕ ਮਹੀਨੇ ਬਾਅਦ ਵਿਆਹ ਹੋਣਾ ਸੀ। ਮਾਂ ਦਾ ਕਹਿਣਾ ਹੈ ਕਿ ਅਸੀਂ ਸਾਰੇ ਸ਼ਗਨ ਪੂਰੇ ਕਰ ਲਏ ਸਨ ਅਤੇ ਹੁਣ ਕੁੜੀ ਕੱਪੜੇ ਖਰੀਦ ਰਹੀ ਸੀ ਅਤੇ ਕਾਰਡ ਵੰਡਣ ਦੀ ਤਿਆਰੀ ਹੋ ਰਹੀ ਸੀ। ਵਿਆਹ ਵਾਸਤੇ ਖਰੀਦਦਾਰੀ ਕੀਤੀ ਜਾ ਰਹੀ ਸੀ ਅਤੇ ਉਹਨਾਂ ਦੀ ਧੀ ਸਮੇਤ ਸਾਰਾ ਪਰਿਵਾਰ ਬਹੁਤ ਹੀ ਜ਼ਿਆਦਾ ਖੁਸ਼ ਸੀ। ਮੁੰਡੇ ਦੇ ਉੱਪਰ ਬੀਤੇ ਦਿਨਾਂ ਦੇ ਵਿੱਚ ਵੀ ਹਮਲਾ ਹੋਇਆ ਸੀ, ਪਰ ਮਾਂ ਨੇ ਕਿਹਾ ਕਿ ਮੇਰੀ ਧੀ ਦਾ ਵਿਆਹ ਸੁੱਖੀ ਸਾਂਦੀ ਹੋ ਜਾਵੇ, ਕੋਈ ਮੁਸੀਬਤ ਨਾ ਆਵੇ, ਜਿਸ ਦੇ ਚਲਦੇ ਹੋਏ ਉਹਨਾਂ ਨੇ ਪੁਲਿਸ ਦੇ ਕੋਲ ਵੀ ਜਾ ਕੇ ਕੋਈ ਕੰਪਲੇਂਟ ਨਹੀਂ ਲਿਖਵਾਈ ਸੀ। ਇਸ ਮੌਕੇ ਤੇ ਪਰਮਜੀਤ ਸਿੰਘ ਨੇ ਦੱਸਿਆ ਕਿ ਉਸ ਦਾ ਪੁੱਤ ਦਿਲਦੀਪ ਸਿੰਘ ਉਰਫ ਲੱਲੀ ਆਪਣੀ ਚਚੇਰੀ ਭੈਣ ਜਸਪ੍ਰੀਤ ਕੌਰ ਪੁੱਤਰੀ ਕੁਲਦੀਪ ਸਿੰਘ, ਉਸਦੇ ਭਰਾ ਅਨਮੋਲਦੀਪ ਸਿੰਘ ਅਤੇ ਆਕਾਸ਼ਦੀਪ ਸਿੰਘ ਸਮੇਤ ਹਰਮਨਪ੍ਰੀਤ ਸਿੰਘ ਪੁੱਤਰ ਹਰਮੇਸ਼ ਸਿੰਘ ਦੇ ਨਾਲ ਕਾਰ ਦੇ ਵਿੱਚ ਸਵਾਰ ਹੋ ਕੇ ਗਿਆ ਸੀ। ਜਿਵੇਂ ਹੀ ਉਹ ਘਰ ਤੋਂ ਨਿਕਲਦੇ ਨੇ ਤਾਂ ਗਲੀ ਦੇ ਮੋੜ ਤੇ ਹੀ ਸਥਿਤ ਗੁਰਦੁਆਰਾ ਅਕਾਲਗੜ੍ਹ ਸਾਹਿਬ ਦੇ ਬਾਹਰ ਮੋਟਰਸਾਈਕਲ ਸਵਾਰ ਹਮਲਾਵਰ ਆਉਂਦੇ ਨੇ, ਉਹਨਾਂ ਦੇ ਉੱਪਰ ਹਮਲਾ ਕਰਦੇ ਨੇ ਅਤੇ ਅੰਨ੍ਹੇਵਾਹ ਗੋਲੀਆਂ ਦਾਗੀਆਂ ਜਾਂਦੀਆਂ ਨੇ। ਇਸ ਦੇ ਵਿੱਚ ਕਾਰ ਦੇ ਵਿੱਚ ਸਵਾਰ ਉਸਦੀ ਭਤੀਜੀ ਜਸਪ੍ਰੀਤ ਕੌਰ, ਜਿਸ ਨੇ ਮੌਕੇ ਤੇ ਹੀ ਦਮ ਤੋੜਿਆ, ਜਦੋਂ ਕਿ ਬਾਅਦ ਦੇ ਵਿੱਚ ਉਸਦੇ ਦੋ ਭਰਾਵਾਂ ਦੀ ਵੀ ਜਾਨ ਚਲੀ ਗਈ। ਇਹ ਮਾੜੀ ਘਟਨਾ ਵਾਪਰਨ ਤੋਂ ਬਾਅਦ ਪੁਲਿਸ ਨੇ ਮਾਮਲਾ ਦਰਜ ਕਰਦੇ ਹੋਏ ਕਰੀਬ ਗਿਆਰਾਂ ਵਿਅਕਤੀਆਂ ਦੇ ਉੱਪਰ ਇਹ ਮਾਮਲਾ ਦਰਜ ਕੀਤਾ। ਮਾਂ ਨੇ ਆਪਣੇ ਬਿਆਨ ਦਰਜ ਕਰਵਾਏ, ਜਿਸ ਦੇ ਵਿੱਚ ਅੱਠ ਤੋਂ ਨੌਂ ਜਾਣਿਆਂ ਨੂੰ ਉਹ ਜਾਣਦੇ ਵੀ ਨੇ, ਬਾਈ ਨੇਮ ਇਹ ਪਰਚਾ ਦਰਜ ਹੋ ਚੁੱਕਿਆ ਹੈ। ਪੁਲਿਸ ਦਾ ਕਹਿਣਾ ਹੈ ਛੇਤੀ ਹੀ ਇਹਨਾਂ ਮਾੜੇ ਅਨਸਰਾਂ ਨੂੰ ਫੜ ਲਿਆ ਜਾਵੇਗਾ ਜਿਨ੍ਹਾਂ ਨੇ ਇਸ ਮਾੜੀ ਘਟਨਾ ਨੂੰ ਅੰਜਾਮ ਦਿੱਤਾ ਹੈ। ਉਹਨਾਂ ਦੀ ਇੱਕ ਸੀਸੀਟੀਵੀ ਵੀਡੀਓ ਵੀ ਸਾਹਮਣੇ ਆਈ ਹੈ, ਜਿਸ ਦੇ ਵਿੱਚ ਮੋਟਰਸਾਈਕਲ ਤੇ ਜਾਂਦੇ ਹੋਏ ਉਹ ਦਿਖਾਈ ਦਿੰਦੇ ਨੇ। ਜਿਸ ਮੁੰਡੇ ਦਾ ਮੋਟਰਸਾਈਕਲ ਉਹ ਲੈ ਕੇ ਗਏ, ਉਸ ਉਸ ਮੁੰਡੇ ਦੇ ਵੱਲੋਂ ਵੀ ਸਾਹਮਣੇ ਆ ਕੇ ਦੱਸਿਆ ਗਿਆ ਕਿ ਕਿੰਜ ਸਾਨੂੰ ਡਰਾਇਆ ਧਮਕਾਇਆ ਗਿਆ ਸੀ। ਭੈਣ ਭਰਾਵਾਂ ਦੀਆਂ ਮ੍ਰਿਤਕ ਦੇਹਾਂ ਜਦੋਂ ਸੰਸਕਾਰ ਦੇ ਲਈ ਸ਼ਮਸ਼ਾਨ ਘਾਟ ਦੇ ਵਿੱਚ ਪਹੁੰਚੀਆਂ ਤਾਂ ਉੱਥੇ ਚੀਕ ਚਿਹਾੜਾ ਮਚ ਗਿਆ। ਇਸ ਪਰਿਵਾਰ ਦੀਆਂ ਸਾਰੀਆਂ ਖੁਸ਼ੀਆਂ ਉਜੜ ਚੁੱਕੀਆਂ ਨੇ, ਜਿਨ੍ਹਾਂ ਨੇ ਆਪਣੇ ਜਵਾਨ ਧੀਆਂ ਪੁੱਤਾਂ ਨੂੰ ਇਸ ਤਰ੍ਹਾਂ ਦੇ ਨਾਲ ਰੰਜਿਸ਼ ਦੇ ਚਲਦੇ ਗਵਾ ਦਿੱਤਾ। ਇੱਕ ਉਹ ਘਰ ਜਿੱਥੇ ਕਿ ਵਿਆਹ ਦੀਆਂ ਤਿਆਰੀਆਂ ਹੋ ਰਹੀਆਂ ਸੀ, ਹਰ ਕੋਈ ਇਹੀ ਕਹਿ ਰਿਹਾ ਸੀ ਕਿ ਅਸੀਂ ਚਾਵਾਂ ਦੇ ਨਾਲ ਇਸ ਦਿਨ ਦੇ ਉੱਪਰ ਕੀ ਕੁਝ ਕਰਾਂਗੇ। ਮਹਿਜ਼ ਮਹੀਨੇ ਕੁ ਦਾ ਹੀ ਸਮਾਂ ਸੀ, ਪਰ ਉਸ ਤੋਂ ਪਹਿਲਾਂ ਹੀ ਸਭ ਕੁਝ ਉਜੜ ਗਿਆ। ਘਰ ਦੇ ਵਿੱਚ ਨਵੀਂ ਹੋਣ ਵਾਲੀ ਇਸ ਲਾੜੀ ਦਾ ਸਮਾਨ ਉਸੇ ਤਰ੍ਹਾਂ ਪਿਆ, ਜਿਸ ਨੂੰ ਦੇਖ-ਦੇਖ ਕੇ ਮਾਂ ਦੇ ਹੰਝੂ ਨਹੀਂ ਰੁਕ ਰਹੇ।
ਤੇਰੀ ਮੌਤ ਮਰਨ ਗਿਆ, ਜਿਹਨਾਂ ਨੇ ਸਾਡੇ ਨੂੰ ਮਾਰਿਆ, ਕੁੱਤੇ ਦੀ ਮੌਤ ਮਰਨ ਗਿਆ। ਮੇਰੀ ਭੈਣ ਦਾ ਵਿਆਹ ਸੀ, ਕੁੱਤੇ ਦੀ ਮੌਤ ਮਰਨ ਗਿਆ।
ਕੱਲ ਸਾਨੂੰ ਜੀ ਅ, ਤਿੰਨ ਸਤੰਬਰ ਨੂੰ ਦੁਪਹਿਰ ਦੇ ਕਰੀਬ ਇੱਕ ਵਜੇ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਥਾਣਾ ਸਿਟੀ ਫਿਰੋਜ਼ਪੁਰ ਦੇ ਏਰੀਆ ਦੇ ਵਿੱਚ ਇੱਕ ਫਾਇਰਿੰਗ ਇਨਸੀਡੈਂਟ ਹੋਇਆ ਵਾ, ਜਿਸ ਵਿੱਚ ਤਿੰਨ ਲੋਕਾਂ ਦੀ ਮੌਤ ਹੋਈ ਹੈ। ਇਸ ਇਨਸੀਡੈਂਟ ਨੂੰ ਲੈ ਕੇ ਜੋ ਮ੍ਰਿਤਕ ਆ, ਉਹਨਾਂ ਦੀ ਮਾਂ ਚਰਨਜੀਤ ਕੌਰ, ਉਹਨਾਂ ਦੀ ਸਟੇਟਮੈਂਟ ਲਿਖੀ ਗਈ ਹੈ। ਸਟੇਟਮੈਂਟ ਦੇ ਵਿੱਚ ਉਹਨਾਂ ਨੇ ਮੁੱਖ ਅੱਠ ਬੰਦੇ ਬਾਈ ਨੇਮ ਤੇ ਤਿੰਨ ਅਣਪਛਾਤਿਆਂ ਦਾ ਨਾਮ, ਟੋਟਲ ਗਿਆਰਾਂ ਜਣਿਆਂ ਦੇ ਖਿਲਾਫ ਅ, ਇਸ ਫਾਇਰਿੰਗ ਇਨਸੀਡੈਂਟ ਦਾ ਦੋਸ਼ ਲਗਾਇਆ ਵਾ, ਜਿਸ ਵਿੱਚ ਅਸੀਂ ਅ, ਥਾਣਾ ਸਿਟੀ ਫਿਰੋਜ਼ਪੁਰ ਵਿੱਚ ਐਫ I R number ਤਿੰਨ ਸੌ ਚੁਤਾਲੀ ਬਟਾ ਚੌਵੀ ਅਧੀਨ ਧਾਰਾ ਇੱਕ ਸੌ ਤਿੰਨ, ਇੱਕ ਸੌ ਨੌਂ, ਤਿੰਨ ਸੌ ਇਕਵੰਜਾ ਦੋ, ਇੱਕ ਸੌ ਇਕਾਨਵੇਂ ਤਿੰਨ, ਇੱਕ ਸੌ ਨੱਬੇ ਇਕਾਹਠ ਓਬਲੀਕ ਦੋ ਬੀ ਐਨ ਐਸ ਤੇ ਪੱਚੀ ਆਰਮਜ਼ ਐਕਟ ਦੇ ਤਹਿਤ ਇੱਕ ਮੁਕੱਦਮਾ ਦਰਜ ਕੀਤਾ ਵਾ। ਇਸ ਮੁਕੱਦਮੇ ਵਿੱਚ ਹੁਣ ਤੱਕ ਸਾਨੂੰ ਕਾਫੀ ਅਹਿਮ ਲੀਡਸ ਮਿਲੀਆਂ ਨੇ ਤੇ ਉਹਨਾਂ ਲੀਡਸ ਤੇ ਕੰਮ ਕਰਦੇ ਹੋਏ ਅਸੀਂ ਬਹੁਤ ਜਲਦੀ ਦੋਸ਼ੀਆਂ ਨੂੰ ਅਰੈਸਟ ਕਰਕੇ ਅ, ਇਹਨਾਂ ਸਾਰਿਆਂ ਦਾ ਚਲਾਨ ਦੇਵਾਂਗੇ ਜੀ।
ਤੇ ਉਹਨਾਂ ਮੋਟਰਸਾਈਕਲ ਸਾਡੇ ਵਾਲਾ ਖੋਹ ਕੇ ਤੇ ਆਪਦੇ ਵਾਲਾ ਲੈ ਕੇ ਪਿਸਤੌਲ ਵਿਖਾ ਕੇ।
ਤਾਂ ਕਿੰਨੇ ਜਣੇ ਸੀਗੇ?
ਤਿੰਨ ਜਣੇ ਸੀਗੇ ਭਾਜੀ।
ਸਾਰੇ ਕੋਲ ਪਿਸਤੌਲ ਸੀਗੀ?
ਨਹੀਂ ਨਹੀਂ, ਇੱਕ ਕੋਲੇ ਸੀ ਭਾਜੀ। ਉਹਨੇ ਸਿੱਧਾ ਕਰਤਾ ਸਾਡੇ ਵਾਲਾ ਲੋਡ ਕਰਕੇ।
ਉਹਨਾਂ ਨੇ ਮੂੰਹ ਬੰਨਿਆ ਸੀ ਕਿ ਮੂੰਹ ਬੰਨ ਸੀਗੇ?
ਹਾਂਜੀ।
ਮੂੰਹ ਖੁੱਲੇ ਸੀਗੇ, ਬੰਦ ਤਾਂ ਇਹ ਗੋਲੀਆਂ ਜਿਹੜੀਆਂ ਗੱਡੀਆਂ ਤੇ ਚਲਾਈਆਂ ਗਈਆਂ?
ਖੁੱਲੇ ਹੋਏ ਸੀਗੇ ਭਾਜੀ ਮੂੰਹ। ਨਹੀਂ, ਇਹਨਾਂ ਦਾ ਨਹੀਂ ਪਤਾ ਭਾਜੀ, ਸਾਡੇ ਇਹ ਤੋਂ ਕੰਮ ਤੋਂ ਜਾ ਰਹੇ ਸੀ।
ਮੋਟਰਸਾਈਕਲ ਤੁਹਾਡਾ ਖੋਇਆ ਗਿਆ?
ਹਾਂਜੀ।
ਮੋਟਰਸਾਈਕਲ ਨੰਬਰ ਪਤਾ ਕੀ ਤੁਹਾਡੇ ਖੋਇਆ?
ਉਹ ਵੱਡੇ ਬੇਲੀ ਨੂੰ ਪਤਾ, ਉਹਨੇ ਲਿਆ ਸੀਗਾ ਮੋਟਰਸਾਈਕਲ।
ਕਿਹੜਾ ਆਇਆ ਸੀਗਾ?
ਨਾਲ ਲੱਗਾ ਸੀਗਾ ਲੇਬਰ, ਡੀਲੈਕਸ ਸੀਗਾ ਭਾਜੀ।
ਅੱਛਾ, ਜਿਹੜੀਆਂ ਇਹ ਗੋਲੀਆਂ ਚਲਾਈਆਂ, ਤੁਹਾਡਾ ਮੋਟਰਸਾਈਕਲ ਖੋਹ ਕੇ ਚਲਾਈਆਂ ਗਈਆਂ?
ਪਤਾ ਨਹੀਂ ਇੰਨਾ ਭਾਜੀ, ਸਾਡੇ ਕੋਲ ਮੋਟਰਸਾਈਕਲ ਖੋਹ ਕੇ ਲੈ ਗਿਆ ਇੱਕ ਵਜੇ ਦੇ ਟਾਈਮ ਤੇ।
ਉਹ ਜਿਹੜੇ ਡੈਥ ਹੋਈ ਉਹ ਤੁਹਾਡੇ ਕੀ ਲੱਗਦੇ ਨੇ? ਇਹਦੇ ਬਾਰੇ ਤੁਹਾਡਾ ਕੀ?
ਮੇਰਾ ਨਾਮ ਹਰਮੇਸ਼ ਸਿੰਘ ਹੈ ਜੀ, ਮੈਂ ਬਾਗ ਵਾਲੀ ਬਸਤੀ ਅਲੀ ਰੋਡ ਤੇ ਰਹਿੰਦਾ ਜੀ। ਤੇ ਆਕਾਸ਼ਦੀਪ ਬੇਟਾ ਮੇਰਾ, ਉਹਦੀ ਡੈਥ ਹੋ ਚੁੱਕੀ ਆ ਤੇ ਹਰਪ੍ਰੀਤ ਸਿੰਘ ਆ, ਉਹਦੇ ਵੀ ਗੋਲੀਆਂ ਵੱਜੀਆਂ ਹੀ ਆ। ਤੇ ਅਨਮੋਲ ਤੇ ਨਾਲ ਇੱਕ ਮੁੰਡਾ ਲੱਲੀ ਆ, ਲੱਲੀ ਦੀ ਵੀ ਡੈਥ ਹੋ ਗਈ। ਉਹਨਾਂ ਦੀ ਛੋਟੀ ਸਿਸਟਰ ਜੱਸੀ ਉਹਦਾ ਨਾਮ ਸੀਗਾ, ਉਹਦੀ ਮੈਰਿਜ ਰੱਖੀ ਸਤਾਈ ਅਕਤੂਬਰ ਦੀ, ਉਹਦੀ ਵੀ ਡੈਥ ਹੋ ਗਈ। ਉਹਦਾ ਵਿਆਹ ਕਹਿਣ ਚੱਲੇ ਸੀਗੇ। ਤੇ ਨਹੀਂ, ਉਹਦੇ ਬਾਰੇ ਨਹੀਂ ਸਾਨੂੰ ਕੁਝ ਪਤਾ ਜੀ, ਮੈਂ ਕਹਿਣਾ ਕੁਛ।
ਕੀ ਮਾਮਲਾ ਕੀ ਸੀ ਭਾਜੀ?
ਕਿੰਨੇ ਲੋਕ ਆਏ ਸੀ ਜਿਨ੍ਹਾਂ ਨੇ ਗੋਲੀਆਂ ਚਲਾਈਆਂ ਕੋਈ?
ਅਸੀਂ ਮੌਕੇ ਤੇ ਨਹੀਂ ਦੇਖਿਆ ਜੀ ਜਦੋਂ।
ਹੁਣ ਟੋਟਲ ਕਿੰਨੇ ਜਣਿਆਂ ਦੀ ਡੈਥ ਹੋ ਗਈ ਹੈ?
ਦੋ- ਤਿੰਨ ਜਣੇ ਨੇ ਜੀ।
ਦੋ ਜਣੇ ਘਾਇਲ ਨੇ?
ਹਾਂਜੀ।
ਇਹ ਇੱਕੋ ਪਰਿਵਾਰ ਦੇ ਬੰਦੇ ਨੇ ਜੀ?
ਦੋ ਇੱਕੋ, ਦੋਨੋਂ ਹੀ ਦੋ ਪਰਿਵਾਰਾਂ ਦੇ ਨੇ, ਇੱਕ ਚਾਚੇ ਤਾਇਆ ਦੇ ਆ ਤੇ ਮੇਰੇ ਸਕੇ ਬੇਟੇ ਆ ਦੋਨੋਂ, ਆਕਾਸ਼ਦੀਪ ਤੇ ਹਰਪ੍ਰੀਤ ਸਿੰਘ।
ਜਿਹੜੀ ਕੁੜੀ ਦੀ ਡੈਥ ਹੋਈ ਉਹਦਾ ਵਿਆਹ ਸੀਗਾ ਜੀ?
ਉਹਦਾ ਵਿਆਹ ਸੀਗਾ।
ਤੇ ਤੁਹਾਡਾ ਬੇਟਾ ਸੀਗਾ ਜੀ ਆਕਾਸ਼?
ਹਾਂਜੀ, ਆਹ ਗੁੜੀਆ ਉਹਦੀ ਆਕਾਸ਼ ਦੀ।
ਤੁਹਾਡਾ ਕੀ ਨਾਮ ਹੈ ਸਰ?
ਮੇਰਾ ਨਾਮ ਹਰਮੇਸ਼ ਸਿੰਘ ਹੈ ਜੀ।
ਆਕਾਸ਼ ਦੀ ਕਿੰਨੀ ਏਜ ਹੈਗੀ ਹੈ?
ਉਹਦੀ ਤੇਈ ਸਾਲ ਦੀ ਹੈ।
ਪਤਾ ਲੱਗਿਆ ਵੀ ਇਹ ਅ, ਤਿੰਨ ਬੰਦੇ ਟ੍ਰਿਪਲ ਮਰਡਰ ਹੈ ਤੇ ਅਸੀਂ ਇਹਦੇ ਬਾਰੇ ਪੂਰੀ ਡਿਟੇਲ 'ਚ ਅ, ਪੜਤਾਲ ਕਰ ਰਹੇ ਹਾਂ। ਇਹ ਮਰਨ ਵਾਲੇ ਜਿਹੜੇ ਹੈਗੇ, ਇੱਕ ਤਾਂ ਆਕਾਸ਼ਦੀਪ ਹੈ, ਇੱਕ ਦਿਲਪ੍ਰੀਤ ਹੈ, ਇੱਕ ਲੜਕੀ ਹੈ ਜਸਪ੍ਰੀਤ ਕੌਰ। ਜਿਹੜਾ ਦਲਪ੍ਰੀਤ ਅ, ਦਿਲਪ੍ਰੀਤ ਤੇ ਜਸਪ੍ਰੀਤ ਦੋਨੋਂ ਭੈਣ ਭਰਾ ਹੈ। ਬਾਕੀ ਇਹ ਸਾਰੀ ਵੈਰੀਫਾਈ ਕਰ ਰਹੇ ਹਾਂ। ਜਿਹੜਾ ਇਹ ਦਿਲਪ੍ਰੀਤ ਹੈ, ਇਹ ਇਹਦੀ ਵੀ ਕੁਝ ਕ੍ਰਿਮੀਨਲ ਹਿਸਟਰੀ ਹੈ ਪੁਰਾਣੀ, ਇਹਦੇ ਤੇ ਤਿੰਨ ਸੌ ਦੋ ਦੇ ਦੋ ਮੁਕੱਦਮੇ ਪਹਿਲਾਂ ਦਰਜ ਹੈ। ਇਹ ਜਿਹੜਾ ਹੈ ਇਹਨਾਂ ਦੀ ਕੋਈ ਦੁਸ਼ਮਣੀ ਦਾ ਹੀ ਮਾਮਲਾ ਲੱਗ ਰਿਹਾ। ਬਾਕੀ ਡਿਟੇਲ ਤੁਹਾਨੂੰ ਬਾਅਦ 'ਚ ਦਿੰਦੇ ਹਾਂ।
ਸਰ, ਇਹ ਗੈਂਗਵਾਰ ਵੀ ਹੋ ਸਕਦਾ?
ਨਾਟ ਗੈਂਗਵਾਰ, ਇਹ ਤਾਂ ਪਰਸਨਲ ਦੁਸ਼ਮਣੀ ਹੈ, ਜਿਵੇਂ ਤਿੰਨ ਸੌ ਦੋ ਦੇ ਪਹਿਲਾਂ ਪਰਚੇ ਦਰਜ ਹੈ ਦਿਲਪ੍ਰੀਤ ਤੇ, ਉਹ ਅਸੀਂ ਵੈਰੀਫਾਈ ਕਰ ਰਹੇ ਹਾਂ, ਫਿਰ ਤੁਹਾਨੂੰ ਡਿਟੇਲ ਦੇ।
ਸਰ, ਇਹ ਪੁਰਾਣੀ ਰੰਜਿਸ਼ ਹੀ ਲੱਗ ਰਹੀ ਹੈ?
ਹਾਂ ਹਾਂ ਬਿਲਕੁਲ ਪੁਰਾਣੀ ਰੰਜਿਸ਼ ਹੀ ਹੈ।
ਇਹ ਟੋਟਲ ਸਰ ਪੰਜ ਜਣੇ ਹੈਗੇ ਸੀਗੇ?
ਇਹ ਟੋਟਲ ਪੰਜ ਸੀ, ਦੋ ਇੰਜਰਡ ਹੈ ਤੇ ਅ, ਦੋ ਜਿਹੜੀਆਂ ਡੈੱਡ ਬਾਡੀਜ਼ ਉਹ ਬਾਗੀ ਹਸਪੀਟਲ 'ਚ ਹੈ, ਇੱਕ ਸਿਵਲ ਹਸਪੀਟਲ ਦੇ ਵਿੱਚ।
ਆਰੋਪੀਆਂ ਦੀ ਭਾਲ?
ਹਾਂ ਹਾਂ ਬਿਲਕੁਲ, ਉਹ ਸਾਰੇ ਸੀਸੀਟੀਵੀ ਵਗੈਰਾ ਦੀ ਫੁਟੇਜ ਹੈ, ਉਹਦੇ 'ਚ ਬੰਦੇ ਅਸੀਂ ਆਇਡੈਂਟੀਫਾਈ ਕਰ ਵੀ ਲਏ ਹੈ ਤੇ ਬਾਕੀ ਤੁਹਾਨੂੰ ਡਿਟੇਲ ਦੇ।
ਇਹ ਸਰ ਮੋਟਰਸਾਈਕਲ ਤੇ ਆਏ ਸੀਗੇ ਜਾਂ?
ਹਾਂ, ਇਹ ਮੋਟਰਸਾਈਕਲਾਂ ਤੇ ਸੀ ਤੇ ਇਹ ਕਾਰ ਤੇ ਸੀ, ਜਿਹੜੇ ਮਰਨ ਵਾਲੇ ਕਾਰ ਤੇ।
ਕਿੰਨੀਆਂ ਕੁ ਸਰ ਗੋਲੀਆਂ ਚੱਲੀਆਂ?
ਹਮਲਾਵਰ ਛੇ ਕੁ ਬੰਦੇ ਦੱਸ ਰਹੇ ਹਾਲ ਤੱਕ, ਬਾਕੀ ਵੈਰੀਫਾਈ ਕਰਦੇ।
ਸਰ, ਇਹ ਰਹਿਣ ਵਾਲੇ ਫਿਰੋਜ਼ਪੁਰ ਦੇ ਹੀ ਆ?
ਹਾਂ, ਸਾਰੇ ਫਿਰੋਜ਼ਪੁਰ ਦੇ ਹੀ ਰਹਿਣ ਵਾਲੇ ਆ।
ਗੋਲੀਆਂ ਕਿੰਨੀਆਂ ਕੁ ਚੱਲੀਆਂ?
ਇਹ ਦੇਖਦੇ ਹਾਂ, ਹਾਲ ਤੱਕ ਹੁਣ ਮੌਕੇ ਤੇ ਆਏ ਹਾਂ, ਤੁਹਾਨੂੰ ਡਿਟੇਲ ਦਿੰਦੇ ਹਾਂ।
ਉਹ ਜਿਹੜੇ ਡੈਥ ਹੋਈ ਉਹ ਤੁਹਾਡੇ ਕੀ ਲੱਗਦੇ ਨੇ? ਇਹਦੇ ਬਾਰੇ ਤੁਹਾਡਾ ਕੀ?
ਹਰਮੇਸ਼ ਸਿੰਘ ਹੈ ਜੀ, ਮੈਂ ਬਾਗ ਵਾਲੀ ਬਸਤੀ ਅਲੀ ਰੋਡ ਤੇ ਰਹਿੰਦਾ ਜੀ। ਤੇ ਆਕਾਸ਼ਦੀਪ ਬੇਟਾ ਮੇਰਾ, ਉਹਦੀ ਡੈਥ ਹੋ ਚੁੱਕੀ ਆ ਤੇ ਹਰਪ੍ਰੀਤ ਸਿੰਘ ਆ, ਉਹਦੇ ਵੀ ਗੋਲੀਆਂ ਵੱਜੀਆਂ ਹੀ ਆ। ਤੇ ਅਨਮੋਲ ਤੇ ਨਾਲ ਇੱਕ ਮੁੰਡਾ ਲੱਲੀ ਆ, ਲੱਲੀ ਦੀ ਵੀ ਡੈਥ ਹੋ ਗਈ। ਉਹਨਾਂ ਦੀ ਛੋਟੀ ਸਿਸਟਰ ਜੱਸੀ ਉਹਦਾ ਨਾਮ ਸੀਗਾ, ਉਹਦੀ ਮੈਰਿਜ ਰੱਖੀ ਸਤਾਈ ਅਕਤੂਬਰ ਦੀ, ਉਹਦੀ ਵੀ ਡੈਥ ਹੋ ਗਈ। ਉਹਦਾ ਵਿਆਹ ਕਹਿਣ ਚੱਲੇ ਸੀਗੇ।
ਤੇ ਹਰ ਨਹੀਂ, ਉਹਦੇ ਬਾਰੇ ਨਹੀਂ ਸਾਨੂੰ ਕੁਝ ਪਤਾ ਜੀ, ਮੈਂ ਨਹੀਂ ਕਹਿਣਾ ਕੁਛ।
ਕੀ ਮਾਮਲਾ ਕੀ ਸੀ ਭਾਜੀ?
ਕਿੰਨੇ ਲੋਕ ਆਏ ਸੀ ਜਿਨ੍ਹਾਂ ਨੇ ਗੋਲੀਆਂ ਚਲਾਈਆਂ ਕੋਈ?
ਨਹੀਂ, ਅਸੀਂ ਮੌਕੇ ਤੇ ਨਹੀਂ ਦੇਖਿਆ ਜੀ ਜਦੋਂ ਅਸੀਂ ਮੌਕੇ।
ਹੁਣ ਟੋਟਲ ਕਿੰਨੇ ਜਣਿਆਂ ਦੀ ਡੈਥ ਹੋ ਗਈ ਹੈ?
ਦੋ ਤਿੰਨ ਜਣਿਆਂ ਦੀ।
ਦੋ ਜਣੇ ਘਾਇਲ ਨੇ।
ਹਾਂਜੀ।
ਤੇ ਇੱਕੋ ਪਰਿਵਾਰ ਦੇ ਬੰਦੇ ਨੇ ਜੀ?
ਦੋ ਇੱਕੋ, ਦੋਨੋਂ ਹੀ ਦੋ ਪਰਿਵਾਰਾਂ ਦੇ ਨੇ, ਇੱਕ ਚਾਚੇ ਤਾਇਆਂ ਦੇ ਆ ਤੇ ਮੇਰੇ ਸਕੇ ਬੇਟੇ ਆ ਦੋਨੋਂ, ਆਕਾਸ਼ਦੀਪ ਤੇ ਹਰਪ੍ਰੀਤ ਸਿੰਘ।
ਜਿਹੜੀ ਕੁੜੀ ਦੀ ਡੈਥ ਹੋਈ, ਉਹਦਾ ਵਿਆਹ ਸੀਗਾ ਜੀ?
ਉਹਦਾ ਵਿਆਹ ਸੀਗਾ।
ਤੇ ਤੁਹਾਡਾ ਬੇਟਾ ਸੀਗਾ ਜੀ ਆਕਾਸ਼?
ਹਾਂਜੀ, ਆਹ ਗੁੜੀਆ ਉਹਦੀ ਆਕਾਸ਼ ਦੀ।
ਅੱਛਾ।
ਤੁਹਾਡਾ ਕੀ ਨਾਮ ਹੈ ਸਰ?
ਮੇਰਾ ਨਾਮ ਹਰਮੇਸ਼ ਸਿੰਘ ਹੈ ਜੀ।
ਆਕਾਸ਼ ਦੀ ਕਿੰਨੀ ਏਜ ਹੈਗੀ ਹੈ?
ਉਹਦੀ ਤੇਈ ਸਾਲ ਦੀ ਜੀ।
ਪਤਾ ਲੱਗਿਆ ਵੀ ਇਹ ਅ, ਤਿੰਨ ਬੰਦੇ ਟ੍ਰਿਪਲ ਮਰਡਰ ਹੈ ਤੇ ਅਸੀਂ ਇਹਦੇ ਬਾਰੇ ਪੂਰੀ ਡਿਟੇਲ ਚ ਪ- ਪੜਤਾਲ ਕਰ ਰਹੇ ਹਾਂ। ਇਹ ਮਰਨ ਵਾਲੇ ਜਿਹੜੇ ਹੈਗੇ, ਇੱਕ ਤਾਂ ਆਕਾਸ਼ਦੀਪ ਹੈ, ਇੱਕ ਦਿਲਪ੍ਰੀਤ ਹੈ, ਇੱਕ ਲੜਕੀ ਹੈ ਜਸਪ੍ਰੀਤ ਕੌਰ। ਜਿਹੜਾ ਦਲਪ੍ਰੀਤ ਅ, ਦਿਲਪ੍ਰੀਤ ਤੇ ਜਸਪ੍ਰੀਤ ਦੋਨੋਂ ਭੈਣ ਭਰਾ ਹੈ। ਬਾਕੀ ਇਹ ਸਾਰੀ ਵੈਰੀਫਾਈ ਕਰ ਰਹੇ ਹਾਂ। ਜਿਹੜਾ ਇਹ ਦਿਲਪ੍ਰੀਤ ਹੈ, ਇਹ ਇਹਦੀ ਵੀ ਕੁਝ ਕ੍ਰਿਮੀਨਲ ਹਿਸਟਰੀ ਹੈ ਪੁਰਾਣੀ, ਇਹਦੇ ਤੇ ਤਿੰਨ ਸੌ ਦੋ ਦੇ ਦੋ ਮੁਕੱਦਮੇ ਪਹਿਲਾਂ ਦਰਜ ਹੈ। ਇਹ ਜਿਹੜਾ ਹੈ ਇਹਨਾਂ ਦੀ ਕੋਈ ਦੁਸ਼ਮਣੀ ਦਾ ਹੀ ਮਾਮਲਾ ਲੱਗ ਰਿਹਾ। ਬਾਕੀ ਡਿਟੇਲ ਤੁਹਾਨੂੰ ਬਾਅਦ 'ਚ ਦਿੰਦੇ ਹਾਂ।
ਸਰ, ਇਹ ਗੈਂਗਵਾਰ ਵੀ ਹੋ ਸਕਦਾ?
ਨਾਟ ਗੈਂਗ ਵਾਰ, ਇਹ ਤਾਂ ਪਰਸਨਲ ਦੁਸ਼ਮਣੀ ਹੈ। ਜਿਵੇਂ ਤਿੰਨ ਸੌ ਦੋ ਦੇ ਪਹਿਲਾਂ ਪਰਚੇ ਦਰਜ ਹੈ ਦਿਲਪ੍ਰੀਤ ਤੇ, ਉਹ ਅਸੀਂ ਵੈਰੀਫਾਈ ਕਰ ਰਹੇ ਹਾਂ, ਫਿਰ ਤੁਹਾਨੂੰ ਡਿਟੇਲ ਦਿੰਦੇ ਹਾਂ।
ਸਰ, ਇਹ ਪੁਰਾਣੀ ਰੰਜਿਸ਼ ਹੀ ਲੱਗ ਰਹੀ ਹੈ?
ਹਾਂ, ਬਿਲਕੁਲ ਪੁਰਾਣੀ ਰੰਜਿਸ਼ ਹੀ ਹੈ।
ਇਹ ਟੋਟਲ ਸਰ ਪੰਜ ਜਣੇ ਹੈਗੇ ਸੀਗੇ ਜਿਨ੍ਹਾਂ ਦੇ ਉੱਤੇ ਫਾਇਰਿੰਗ?
ਇਹ ਟੋਟਲ ਪੰਜ ਸੀ, ਦੋ ਇੰਜਰਡ ਹੈ ਤੇ ਅ, ਦੋ ਜਿਹੜੀਆਂ ਡੈੱਡ ਬਾਡੀਜ਼ ਉਹ ਬਾਗੀ ਹਸਪੀਟਲ 'ਚ ਹੈ, ਇੱਕ ਸਿਵਲ ਹਸਪੀਟਲ ਦੇ ਵਿੱਚ।
ਆਰੋਪੀਆਂ ਦੀ ਭਾਲ ਸਰ?
ਹਾਂ ਹਾਂ ਬਿਲਕੁਲ, ਉਹ ਸਾਰੇ ਸੀਸੀਟੀਵੀ ਵਗੈਰਾ ਦੀ ਫੁਟੇਜ ਹੈ, ਉਹਦੇ 'ਚ ਬੰਦੇ ਅਸੀਂ ਆਇਡੈਂਟੀਫਾਈ ਕਰ ਵੀ ਲਏ ਹੈ ਤੇ ਬਾਕੀ ਤੁਹਾਨੂੰ ਡਿਟੇਲ ਦਿੰਦੇ।
ਇਹ ਸਰ ਮੋਟਰਸਾਈਕਲ ਤੇ ਆਏ ਸੀਗੇ ਜਾਂ ਅ, ਕਾਰ ਤੇ ਆਏ?
ਹਾਂ, ਇਹ ਮੋਟਰਸਾਈਕਲਾਂ ਤੇ ਸੀ ਤੇ ਇਹ ਕਾਰ ਤੇ ਸੀ, ਜਿਹੜੇ ਮਰਨ ਵਾਲੇ ਕਾਰ ਤੇ।
ਸਰ, ਕਿੰਨੀਆਂ ਕੁ ਸਰ ਗੋਲੀਆਂ ਚੱਲੀਆਂ?
ਹਮਲਾਵਰ ਛੇ ਕੁ ਬੰਦੇ ਦੱਸ ਰਹੇ ਹਾਲ ਤੱਕ, ਬਾਕੀ ਵੈਰੀਫਾਈ ਕਰਦੇ ਹਾਂ।
ਸਰ, ਕਿੰਨੀਆਂ ਕੁ ਸਰ ਗੋਲੀਆਂ ਚੱਲੀਆਂ?
ਹਾਂ, ਸਾਰੇ ਫਿਰੋਜ਼ਪੁਰ ਦੇ ਹੀ ਰਹਿਣ ਵਾਲੇ ਆ।
ਸਰ, ਗੋਲੀਆਂ ਕਿੰਨੀਆਂ ਕੁ ਚੱਲੀਆਂ?
ਇਹ ਦੇਖਦੇ ਹਾਂ, ਹਾਲ ਤੱਕ ਹੁਣ ਮੌਕੇ ਤੇ ਆਏ ਹਾਂ, ਤੁਹਾਨੂੰ ਡਿਟੇਲ ਦਿੰਦੇ ਹਾਂ।
ਠੀਕ ਹੈ, thank
ਤੇਰੀ ਮਾਂ ਤੋਂ ਮਰਨ ਗਿਆ, ਜਿਹਨਾਂ ਨੇ ਸਾਡੇ ਨੂੰ ਮਾਰਿਆ ਹੈ। ਕੁੱਤੇ ਦੀ ਮਾਂ ਤੋਂ ਮਰਨ ਗਿਆ। ਮੇਰੀ ਭੈਣ ਦਾ ਵਿਆਹ ਸੀ, ਕੁੱਤੇ ਦੀ ਮਾਂ ਤੋਂ ਮਰਨ ਗਿਆ।